ਇਸ ਵੀਡੀਓ ਵਿੱਚ ਦਿਖਾਇਆ ਗਿਆ ਪਰਿਵਾਰ ਸਾਰਾ ਬੋਲਿਆਂ ਦਾ ਟੱਬਰ ਹੈ।
ਹੈਲੋ, ਇਧਰ ਆ ਜਰਾ, ਗੱਲ ਸੁਣ।
ਇਹ ਜਨਾਬ, ਮੋਟਰਸਾਈਕਲ ਮੇਰਾ ਵਾ।
ਉਹ ਗੱਲ ਤਾਂ ਸੁਣ।
ਉਹ ਭਗਤੇ ਦੇ ਮੁੰਡੇ ਦੀ ਪਾਸਪੋਰਟ ਦੀ ਇਨਕੁਆਇਰੀ ਆਈ ਆ, ਉਹਦਾ ਘਰ ਕਿੱਥੇ ਭਲਾ?
ਇਹ ਜਨਾਬ, ਮੋਟਰਸਾਈਕਲ ਮੇਰਾ ਵਾ, ਮੇਰੇ ਸਹੁਰਿਆਂ ਦਿੱਤਾ, ਆਰਸੀ ਹੈਗੀ ਮੇਰੇ ਕੋਲੇ, ਚੋਰੀ ਦਾ ਥੋੜੀ ਆ। ਉਹ ਯਾਰ, ਮੇਰਾ ਆਪਣਾ ਮੋਟਰਸਾਈਕਲ ਆ, ਐਵੇਂ ਤੁਸੀਂ ਕਹਿੰਦੇ ਚੋਰੀ ਦਾ। ਦਾਜ ਵਿੱਚ ਦਿੱਤਾ, ਦਾਜ ਵਿੱਚ।
ਜਨਾਬ, ਇਹ ਤਾਂ ਪੁਲਿਸ ਵਾਲਿਆਂ ਨਾਲ ਮਜ਼ਾਕ ਕਰੀ ਜਾਂਦਾ। ਚਲੋ ਆਇਓ ਜਰਾ, ਇਹਦਾ ਫੈਂਟਾ ਲਾਉਨੇ ਜਰਾ।
ਉਹ ਗੱਲ ਸੁਣ, ਤੂੰ ਕੁਛ ਕੁਛ ਕਰਦਾ ਤੂੰ ਹੈ
ਕਰਤਾ ਕੁਛ ਹੋਰ ਆ ਤੂੰ।
ਮੈਂ ਘਰ ਜਾ ਕੇ ਕਰਦਾ ਇਲਾਜ, ਚੋਰੀ ਦਾ ਦੇਣਾ ਸਹੁਰਿਆਂ ਨੇ ਮੈਨੂੰ ਹੀ ਦੇਣਾ ਸੀ। ਤੇਰੇ ਪੇਕਿਆਂ ਨੇ ਮੋਟਰਸਾਈਕਲ ਚੋਰੀ ਦਾ ਦੇਣਾ ਤੇ ਮੈਨੂੰ ਹੀ ਦੇਣਾ ਸੀ ਹੈਂ? ਮੇਰਾ ਪੁਲਿਸ ਵਾਲਿਆਂ ਤੋਂ ਮਾਂਜਾ ਲਵਾਤਾ ਹੈ।
ਇਹ ਮਰ ਜਾਣਿਆ, ਮੈਨੂੰ ਪਤਾ ਨਹੀਂ ਕਿਉਂ ਕੁੱਟ ਕੇ ਚਲ ਗਿਆ। ਇਹਨੇ ਔਂਤਰੇ ਨੇ ਖੱਤੇ ਨੇ ਮੈਨੂੰ ਬੇਵਜ੍ਹਾ ਹੀ ਕੁੱਟ ਦਿੱਤਾ। ਇਹ ਕੋਈ ਗੱਲ ਹੋਈ? ਇਹਦੀ ਮੈਂ ਮਾਂ ਨੂੰ ਦੱਸ ਕੇ ਆਉਂਦੀ ਹਾਂ ਜਰਾ। ਬੀਬੀ, ਮੇਰੀ ਗੱਲ ਸੁਣ, ਆਪਣੇ ਮੁੰਡੇ ਨੂੰ ਸਮਝਾ ਲੈ। ਮੈਂ ਉੱਥੋਂ ਰੋਟੀ ਬਣਾਉਂਦੀ ਪਈ ਸੀ ਚੁੱਲ੍ਹੇ ਤੇ, ਬੇਵਜਾਏ ਮੇਰੀ ਕੋਈ ਗਲਤੀ ਵੀ ਨਹੀਂ, ਮੈਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ। ਆਪਣੇ ਮੁੰਡੇ ਨੂੰ ਸਮਝਾ ਲੈ। ਮੈਂ ਬਹੁਤ ਵਾਰੀ ਤੈਨੂੰ ਦੱਸ ਦਿੱਤਾ, ਹਰ ਵਾਰੀ ਉਹ ਏਦਾਂ ਹੀ ਕਰਦਾ ਮੇਰੇ ਨਾਲ।
ਮੈਨੂੰ ਪਪੀਤਾ ਖਾਂਦੇ ਨੂੰ ਦੇਖ ਕੇ ਸੜ ਬਲ ਗਈ ਏ। ਮੈਂ ਨਹੀਂ ਖਾਂਦੀ ਪਪੀਤਾ। ਮੈਂ ਇਹਦੇ ਪਿਓ ਨੂੰ ਜਾ ਕੇ ਦੱਸਦੀ ਆ। ਲੱਗੀ ਹੋਈ ਐ ਇਹਨੂੰ। ਪਪੀਤਾ ਖਾਂਦੀ ਨੂੰ ਦੇਖ ਕੇ ਸੜ ਗਈ ਐ। ਐਡੀ ਚੰਦਰੀ ਨੂੰਹ ਐ। ਮੈਂ ਪਪੀਤਾ ਖਾਂਦੀ ਸੀ, ਖਾਂਦੀ ਨੂੰ ਦੇਖ ਕੇ ਸੜ ਬਲ ਗਈ ਐ।
ਜੇ ਮੈਂ ਚੰਗਾ ਨਹੀਂ ਮੰਜਾ ਬੁਣਦਾ, ਕਿਸੇ ਹੋਰ ਤੋਂ ਬਣਾ ਲਓ। ਮੈਂ ਹੁਣੇ ਵੱਢ ਦੇਣਾ। ਇੱਕ ਮਿੰਟ, ਦਾਤੀ ਕਿੱਥੇ ਆ?
有人，
ਦਾਤੀ ਆਹ ਇੱਧਰ। ਇੱਕ ਮਿੰਟ ਠਹਿਰ ਜਾਓ। ਆਹ ਲਓ, ਬੁਣਦੇ ਰਹੋ ਆਪੇ।
有人。
ਗਾਂਹ ਤੋਂ ਮੈਂ ਮੰਜਾ ਬੁਣਨਾ ਹੀ ਨਹੀਂਗਾ।